ये बाई बाईस साल का एक पेशेंट आया हमारे पास, ब्रॉट डेड है, मृतक था। उसके छाती एरिए पे मल्टीपल गोलियों के निशान थे, तो आठ से ज़्यादा गोलियों के निशान हमने देखे हैं। बाकी इसकी डेड बॉडी हमने पोस्टमार्टम में शिफ्ट करा दी है और इसका पोस्टमार्टम होगा और कंसर्न्ड थाना, जो कि अ, थाना हरियाणा है Hoshiarpur में, वहाँ इन्फॉर्म कर दिया।
तो इसके साथ कोई घर वाले भी आए हैं?
इसके दोस्त आए थे इसको लेके।
तो ब्रॉड लेके आए?
हाँ जी, ब्रॉट डेड है।
तो पुलिस को सर इन्फॉर्म कर दिया
हाँ जी, कंसर्न थाना हरियाणा इन्फॉर्म कर दिया।
तो सर, कितने जो शॉट्स से जो शरीर में लगी गोली लगी?
देखने में आता है मोर देन आठ से ज़्यादा तो हमें दिखे हैं, बाकी सारा पोस्टमार्टम में रूल आउट हो जाएगा।
ਆਂਟੀ ਹੈ ਜੀ।
ਕੀ ਨਾਮ ਮੁੰਡੇ ਦਾ ਜੀ?
ਅਬਦੁੱਲਾ ਜੀ ਨਾਂ ਇਹਦਾ।
ਇਹ ਡੈਡੀ ਦਾ ਨਾਂ ਕੀ ਹੈ?
ਡੈਡੀ ਦਾ ਨਾਂ ਨਹੀਂ ਪਤਾ ਜੀ ਇਹਦਾ।
ਕਿੱਥੇ ਦਾ ਰਹਿਣ ਵਾਲਾ ਹੈ?
ਇਹ ਕੰਗਮਾਈ ਦਾ ਜੀ ਰਹਿਣ ਵਾਲਾ।
ਕੀ ਗੱਲ ਹੋਈ ਇਹਨਾਂ?
ਕੁਛ ਨਹੀਂ, ਕੋਈ ਲੜਾਈ ਝਗੜਾ ਨਹੀਂ। ਆਪਾਂ ਤਾਂ ਘਰੋਂ ਚੱਲੇ ਸੀਗੇ ਜਿੰਮ ਨੂੰ ਜੀ, ਆਉਂਦੇ ਸੀਗੇ ਕभी ਉਹੀ ਤਿੰਨ ਚਾਰ ਵਜੇ। ਆਪਾਂ ਜਦ ਪਹੁੰਚੇ ਉਹ ਪੁੱਲ ਲਾਗੇ, ਜਦੋਂ ਲਜੀਤ ਦੇ ਪੁੱਲ ਲਾਗੇ, ਉਦੋਂ ਇਹ ਆਇਆ ਆਲਟੋ ਲੈ ਕੇ ਪਿੱਛੋਂ। ਅਬ ਮੈਂ ਤੁਰਿਆ ਸੀਗਾ ਸਿੱਧੇ ਆਪਣਾ, ਇਹ ਪਿੱਛੋਂ ਗੋਲੀਆਂ ਚਲਾਈਆਂ ਇਹਨੇ, ਦੋ ਤਿੰਨ ਫਾਇਰ ਕੱਢੇ।
ਕੌਣ ਕੌਣ ਸੀ ਬੰਦਾ, ਪਤਾ ਲੱਗਾ ਕੁਛ?
ਬੰਦਾ ਦਾ ਨਹੀਂ ਪਤਾ ਲੱਗਾ।
ਅੱਛਾ, ਅਲਟੋ ਕਾਰ ਸੀਗੀ? ਕਿੰਨੇ ਜਣੇ ਸੀ ਉੱਚ?
ਹਾਂਜੀ, ਆਲਟੋ ਕਾਰ ਸੀਗੀ। ਉਹ 'ਚ ਇੱਕ ਇੱਕ ਜਣਾ ਹੀ ਸੀਗਾ।
ਅੱਛਾ, ਕਿੰਨੇ ਫਾਇਰ ਕੀਤੇ ਉਹਨੇ?
ਹਾਂਜੀ, ਇਹਨੇ ਪਹਿਲਾਂ ਤਾਂ ਇੱਕ ਦੋ ਕੀਤੇ, ਫਿਰ ਉਹ ਤੋਂ ਬਾਅਦ ਜਦੋਂ ਡਿੱਗ ਪਿਆ, ਇਹ ਮੁੜ ਕੇ ਆ ਕੇ ਫਿਰ ਇਹਨੇ ਤਿੰਨ ਚਾਰ ਫਾਇਰ ਕੱਢੇ ਜੀ।
ਉਹਦੇ ਉੱਤੇ?
ਹਾਂਜੀ।
ਤੇ ਮੌਕੇ ਤੇ ਉਹਦੀ ਮੌਤ ਹੋ ਗਈ?
ਮੌਕੇ 'ਤੇ ਮੌਤ ਹੋ ਗਈ ਉਹਦੀ।
ਤੁਹਾਡਾ ਕੀ ਨਾਮ ਹੈ?
ਮੇਰਾ ਜੀਤ ਆ ਜੀ।
ਇਹ ਤੁਹਾਡਾ ਦੋਸਤ ਸੀਗਾ?
ਹਾਂਜੀ, ਦੋਸਤ ਸੀਗਾ।
ਮਤਲਬ ਇੱਕੇ ਪਿੰਡ ਦੇ ਤੁਸੀਂ ਰਹਿਣ ਵਾਲੇ?
ਹਾਂਜੀ, ਇੱਕ ਹੀ ਪਿੰਡ ਦੇ ਸੀਗੇ।
ਤੇ ਪਤਾ ਲੱਗਾ ਕਿ ਜਿਹਨੇ ਮਾਰਨ ਵਾਲਾ ਕੌਣ ਸੀਗਾ? ਦੇਖ ਨਹੀਂ, ਤੁਸੀਂ ਦੇਖਿਆ ਉਹਨੂੰ, ਕੌਣ ਸੀ ਉਹਦਾ ਗੱਡੀ ਨੰਬਰ?
ਹਾਂਜੀ, ਪਤਾ ਕਰਦੇ ਪਏ ਆ ਜੀ ਭਾਈ। ਹਾਂਜੀ, ਦੇਖਿਆ ਜੀ।
ਗੱਡੀ ਨੰਬਰ ਕੋਈ ਨੋਟ ਕੀਤਾ ਹੋਇਆ?
ਗੱਡੀ ਨੰਬਰ ਨਹੀਂ ਨੋਟ ਕੀਤਾ ਜੀ, ਉਹ ਨੱਠ ਗਿਆ ਨਾਲੇ।
ਅੱਛਾ,
ਤੁਸੀਂ ਕਾਹਦੇ ਤੇ ਸੀਗੇ?
ਆਪਾਂ ਸਕੂਟਰੀ 'ਤੇ ਸੀਗੇ ਜੀ।
ਦੋਨੇ ਜਣੇ।
ਤੇ ਮੁੰਡਾ ਕੀ ਕਰਦਾ ਸੀ ਉੱਦਾਂ ਜੀ ਡੈਥ ਹੋ ਗਈ?
ਜੀ ਡੈਥ ਹੋਈ? ਨਹੀਂ, ਘਰੇ ਰਹਿੰਦਾ ਸੀਗਾ ਹਾਲੇ, ਬਾਹਰਲਾ ਕੰਮ ਲਾਇਆ ਸੀ ਉਹਨੇ।
ਅੱਛਾ ਜੀ, ਕਿੰਨੀ ਕੁ ਉਮਰ ਹੋਊ?
ਹਾਂਜੀ। ਉਮਰ ਤੇਈ ਸਾਲ ਸੀ ਉਮਰ।
ਘਰ 'ਚ ਇਹਦੇ ਕੌਣ ਕੌਣ ਹੈਗੇ ਉੱਦਾਂ?
ਘਰ 'ਚ ਦੋ ਭੈਣਾਂ ਆ, ਇੱਕ ਮੰਮੀ ਆ।
ਕੋਈ ਲੜਾਈ ਝਗੜਾ ਹੋਇਆ ਹੋਵੇ ਕਿ?
ਕੋਈ ਲੜਾਈ ਝਗੜਾ ਨਹੀਂ ਜੀ ਇਹਨਾਂ ਦਾ।
ਇਹ ਡੈਡੀ ਹੈ ਨਹੀਂ ਇਹਦੇ?
ਡੈਡੀ ਹੈ ਨਹੀਂ ਜੀ।
ਕੰਗਮਾਈ ਪਿੰਡ ਦੇ ਖਾਸੇ ਰਹਿਣ ਵਾਲੇ ਆ?
ਹਾਂਜੀ ਹਾਂਜੀ, ਖਾਸ ਜੀ ਕੰਗ ਮੈਂ।
ਮਤਲਬ ਘਰੇ ਹੀ ਰਹਿੰਦਾ ਸੀ ਅਜੇ ਨਾ?
ਹਾਂਜੀ, ਘਰੇ ਰਹਿੰਦਾ ਸੀਗਾ।
ਕੀ ਲੱਗਦਾ ਕਿ ਕਿਸ ਕਰਕੇ ਮਾਰਿਆ ਗਿਆ ਹੈ?
ਪਤਾ ਨਹੀਂ ਜੀ, ਸਾਨੂੰ ਵੀ ਨਹੀਂ ਪਤਾ, ਨਾ ਲੜਦਾ ਸੀਗਾ ਨਾ ਕੁਛ।
ਜਿਹੜੇ ਮੁੰਡੇ ਨਾਲ ਲ- ਕੀਤੀ ਹੋਈ ਗੱਲਬਾਤ, ਜਿਹਨੇ ਗੋਲੀਆਂ ਮਾਰੀਆਂ, ਉਹ ਲੱਗਦਾ ਪਹਿਲਾਂ ਤੁਸੀਂ ਕਿਤੇ ਦੇਖਿਆ ਸੀ ਉਹਨੂੰ ਕਦੀ?
ਹਾਂ, ਨਹੀਂ, ਉਹਨੂੰ ਨਹੀਂ ਦੇਖਿਆ ਜੀ।
ਕੋਈ ਜਿਮ ਵਿੱਚ ਗੱਲ ਹੋਈ ਹੋਵੇ?
ਨਹੀਂ ਨਹੀਂ, ਜਿੰਮ 'ਚ ਜੀ ਕੋਈ ਗੱਲ ਨਹੀਂ, ਆਪਾਂ ਹੀ ਦੋਨੋਂ ਹੁੰਦੇ ਆ ਜਿੰਮ 'ਚ, ਆਪਾਂ ਦੋਨੋਂ ਲਾਈਦੇ ਆ।
ਜਿਮ ਕਿੱਥੇ ਲਾਉਣ ਆਉਂਦੇ ਸੀ ਤੁਸੀਂ?
ਜਿੰਮ ਹਰਿਆਣੇ ਜੀ।
ਖਾਸ ਉੱਥੇ ਜਿਮ ਦੇ ਮੂਹਰੇ ਹੋਈ ਗੱਲਬਾਤ ਸਾਰੀ ਇਹ?
ਹਾਂਜੀ। ਨਹੀਂ ਨਹੀਂ ਜੀ, ਉਹ ਤਾਂ ਹਰਿਆਣੇ ਹੋਈ, ਲਜੀਤ ਦੇ ਪੁੱਲ ਲਾਗੇ ਹੋਈ ਜੀ
ਨਹੀਂ, ਪੁਲ ਦੇ ਉੱਤੇ।
ਅੱਛਾ, ਪੁਲ ਦੇ ਲੱਗ ਹੋਈ।
ਹਰਿਆਣੇ। ਹਾਂਜੀ।
ਕਿੰਨੀਆਂ ਗੋਲੀਆਂ ਮਾਰੀਆਂ?
ਇਹ ਇੱਕ ਛੇ ਸੱਤ ਗੋਲੀਆਂ ਨੇ ਫਾਇਰ ਕੱਢੇ।
ਠੀਕ।